ਗਾਜਰ ਪਾਕ ਕੜਾਹੀ 'ਚ ਪਾਵਾਂਗੇ ਆਪਾਂ ਦਸ ਲੀਟਰ ਦੁੱਧ।
ਪੰਜੀਰੀ ਦਾ ਤੂੰ ਕੀ ਕੀ ਸਮਾਨ ਲਿਆਈ ਆਂ?
ਬਾਰਾਂ ਲੀਟਰ ਦੁੱਧ 'ਚ ਆਪਾਂ ਛੇ ਕਿਲੋ ਗਾਜਰਾਂ ਪਾਵਾਂਗੇ।
ਤਾਂ ਦੁੱਧ ਆ ਮੰਮੀ।
ਗਾਜਰਾਂ ਪਾਉਣ ਤੋਂ ਬਾਅਦ ਵੀਹ ਮਿੰਟ ਬਾਅਦ ਦੁੱਧ ਉਬਲਦਾ, ਧਿਆਨ ਨਾਲ ਖੁਰਚਣਾ ਮਾਰਨਾ ਪੈਂਦਾ, ਨਹੀਂ ਦੁੱਧ ਆਪਣਾ ਜਿਹੜਾ ਉਬਲ ਜਾਂਦਾ। ਡੇਢ ਘੰਟੇ ਬਾਅਦ ਆਪਣੀ ਜਿਹੜੀਆਂ ਗਾਜਰਾਂ ਸੀ ਉਹ ਵੀ ਅੱਧੀਆਂ ਰਹਿ ਗਈਆਂ, ਉੱਡ ਗਿਆ ਇਹਦਾ ਪਾਣੀ। ਪੱਕ ਰਹੀਆਂ ਨੇ ਤੇ ਜਿਹੜਾ ਦੁੱਧ ਆ ਉਹ ਵੀ ਹੌਲੀ ਹੌਲੀ ਕੱਢ ਰਿਹਾ। ਹਮੇਸ਼ਾ ਗਾਜਰਾਂ ਦੇ ਦੁੱਧ ਨੂੰ ਇਕੱਠਾ ਪਾਓ। ਜੇ ਥੋੜ੍ਹਾ ਜਿਹਾ ਦੁੱਧ ਗਰਮ ਹੋ ਗਿਆ, ਗਾਜਰਾਂ ਪਾ ਦਿਓ। ਜੇ ਆਪਾਂ ਦੁੱਧ ਪੂਰਾ ਕਾੜ ਕੇ ਗਾਜਰਾਂ ਪਾਉਣੇ ਆ, ਫਿਰ ਆਪਣਾ ਖੋਆ ਵਧੀਆ ਨਹੀਂ, ਗਜਰੇਲਾ ਗਾਜਰ ਪਾਕ ਵਧੀਆ ਨਹੀਂ ਬਣਦਾ, ਫਿਰ ਖੋਆ ਵੱਧ ਬਣ ਜਾਂਦਾ, ਗਾਜਰ ਕੱਚੀ ਰਹਿ ਜਾਂਦੀ ਆ। ਆਪਾਂ ਲੈਤਾ ਬਾਰਾਂ ਲੀਟਰ ਦੁੱਧ, ਉਹਦੇ ਵਿੱਚ ਛੇ ਕਿਲੋ ਗਾਜਰਾਂ ਪਾਈਆਂ, ਇੱਕ ਕਿਲੋ ਖੰਡ ਪਾਵਾਂਗੇ, ਦੋ ਸੌ ਗ੍ਰਾਮ ਪਾਵਾਂਗੇ ਦੇਸੀ ਘਿਓ ਤੜਕਾ ਲਾਉਣ ਨੂੰ। ਹਮੇਸ਼ਾ ਇਹ 'ਚ ਖੁਰਚਣਾ ਧਿਆਨ ਨਾਲ ਮਾਰਨਾ ਚਾਹੀਦਾ, ਨਹੀਂ ਥੱਲੇ ਗਾਜਰਾਂ ਕੋਈ ਵੀ ਚੀਜ਼ ਉਹ ਲੱਗ ਜਾਂਦੀ ਹੈ, ਉਹ ਆਪਣਾ ਮੱਚ ਜਾਂਦਾ। ਪਹਿਲਾਂ ਪਹਿਲਾਂ ਖੁਰਚਣਾ ਭਾਵੇਂ ਘੱਟ ਮਾਰ ਲਓ, ਕਿਉਂਕਿ ਗਾਜਰਾਂ ਜਿਹੜੀਆਂ ਉਹ ਪਾਣੀ ਛੱਡਦੀਆਂ ਰਹਿੰਦੀਆਂ ਨੇ।
ਆਪਣਾ ਜਦੋਂ ਖੋਆ ਗਾੜਾ ਹੋ ਜੇ, ਉਦੋਂ ਗਾਜਰ ਛੇਤੀ ਛੇਤੀ। ਸਹੀ ਦਸ ਮਿੰਟ ਬਾਅਦ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ।
ਵੀ ਤੂੰ ਵੱਧ ਪਊ।
ਆਪਾਂ ਪਾਉਣੇ ਚੀਨੀ। ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਆਪਾਂ ਚੀਨੀ ਐਡ ਕਰ ਦਿੰਦੇ ਹਾਂ ਤਾਂ ਇਹਦਾ ਕਲਰ ਚੇਂਜ ਹੋ ਜਾਂਦਾ। ਚੀਨੀ ਪਾਉਣ ਤੋਂ ਬਾਅਦ ਵੀਹ ਮਿੰਟ ਆਪਾਂ ਹੋਰ ਪਕਾਵਾਂਗੇ।
ਆਪਾਂ ਨੂੰ ਚੀਨੀ ਪਾਏ ਦਸ ਮਿੰਟ ਹੋ ਗਏ, ਆਪਾਂ ਦਸ ਮਿੰਟ ਹੋਰ ਪਕਾਵਾਂਗੇ ਕਿਉਂਕਿ ਚੀਨੀ ਵੀ ਪਾਣੀ ਛੱਡਦੀ ਆ। ਤੁਸੀਂ ਖੁਦ ਹੀ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਪਾਵਾਂਗੇ ਘਿਓ। ਥੋੜ੍ਹਾ ਜਿਹਾ ਗੈਸ ਘੱਟ ਕਰ ਦਿਓ, ਬਹੁਤ ਅੱਛੀ ਆ ਤੁਸੀਂ। ਆਪਾਂ ਘਿਓ ਪਾਉਣ ਤੋਂ ਬਾਅਦ ਪੰਜ ਤੋਂ ਸੱਤ ਮਿੰਟ ਫੇਰ ਖੁਰਚਣਾ ਚਲਾਵਾਂਗੇ ਤਾਂ ਕਿ ਆਪਣਾ ਜਿਹੜਾ ਘਿਓ ਦਾ ਤੜਕਾ ਉਹ ਚੰਗੀ ਤਰ੍ਹਾਂ ਲੱਗ ਜਾਵੇ। ਘਿਓ ਪਾਉਣ ਨਾਲ ਜਿਹੜਾ ਆਪਣਾ ਗਾਜਰ ਪਾਕ ਆ ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਤੇ ਕਾਫੀ ਟਾਈਮ ਲੰਬਾ ਟਾਈਮ ਖਰਾਬ ਨਹੀਂ ਹੁੰਦਾ। ਆਪਣਾ ਗਾਜਰ ਪਾਕ ਬਣ ਗਿਆ, ਆਪਾਂ ਗੈਸ ਕਰਤਾ ਬੰਦ। ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਆਪਾਂ ਕਿਸੇ ਭਾਂਡੇ ਵਿੱਚ ਕੱਢ ਦਾਂਗੇ ਟਿੱਕੀਆਂ ਕੱਟਣ ਲਈ। ਗਾਜਰ ਪਾਕ ਹੋ ਗਿਆ ਤਿਆਰ। ਸਾਰਿਆਂ ਨੂੰ ਵੀਡੀਓ ਦੇਖਣ ਲਈ। ਆਪਣਾ ਗਾਜਰ ਪਾਕ ਹੋ ਗਿਆ ਤਿਆਰ, ਆਪਾਂ ਨੂੰ ਵੱਡੇ ਢੱਕਣ 'ਚ ਪਾਤਾ। ਇਹਨੂੰ ਆਪਾਂ ਕਰਾਂਗੇ ਸੈੱਟ। ਆਪਾਂ ਨੂੰ ਇਸ ਤਰੀਕੇ ਕੋਈ ਵੀ ਪਲੇਨ ਭਾਂਡਾ ਲੈਣਾ, ਇਹਦੇ ਇਸ ਤਰੀਕੇ ਨਾਲ ਸੈੱਟ ਕਰ ਸਕਦੇ ਹਾਂ। ਤੁਸੀਂ ਕਿਸੇ ਵੀ ਚੀਜ਼ ਨਾਲ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਆਪਣਾ ਗਾਜਰ ਪਾਕ ਹੋ ਗਿਆ ਤਿਆਰ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ।